ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਜੀ? ਅੱਜ ਦੂਜਾ ਦਿਨ ਰਾਹ ਦਾ ਤੇ ਚੱਲੀ ਜਾਂਦਾ ਕੰਮ, ਟਰੈਕਟਰ ਲੱਗੇ ਪਏ ਨੇ ਤੇ ਬੜਾ ਵਧੀਆ ਕੰਮ ਆ। ਮੱਖਣ ਸਿੰਘ ਇਹਨਾਂ ਵੱਲੋਂ ਚਾਹ ਦੀ ਸੇਵਾ ਕੀਤੀ ਗਈ ਆ, ਧੰਨਵਾਦ ਜੀ ਮੱਖਣ ਜੀ ਬਹੁਤ ਬਹੁਤ। ਇਧਰ ਆਪਣਾ ਟਰੈਕਟਰ ਖੜਾ ਸਰਪੰਚ ਸਾਹਿਬ ਤੇ ਹੋਰ ਜੈਲਦਾਰ ਸਾਹਿਬ।
ਠੀਕ ਹੈ ਜੀ।
ਚੜ੍ਹਦੀ ਕਲਾ?
ਹਾਂ ਜੀ, ਵਧੀਆ।
ਕਿਉਂ, ਕਿਵੇਂ ਝੋਟਿਆ? ਹੋਰ ਪ੍ਰਗਟ?
ਵਧੀਆ ਬਾਈ, ਵਧੀਆ।
ਇਧਰ ਖਾਲਸਾ ਜੀ, ਕੀ ਹਾਲ ਨੇ ਖਾਲਸਾ ਜੀ?
ਇਹ ਵੀ ਗਿਆਨੀ ਨੂੰ ਕੱਟਾ ਕੁੱਟ ਖਾਂਦਾ, ਮੈਨੂੰ ਤਾਂ ਝੋਟਾ ਕਰੀ।
ਚੱਲੀ ਆ ਦੂਜਾ ਦਿਨ, ਉਹ ਤੱਕ ਟਰੈਕਟਰ ਲੱਗੇ ਪਏ ਉਧਰ, ਚੱਲੀ ਜਾਂਦਾ ਕੰਮ। ਲੈ ਜਾਂਦੇ ਹੋਰ ਲੈ ਜਾਂਦੇ, ਓਏ ਲਾ ਦੇ ਲਾ ਦੇ ਲਾ ਦੇ, ਚੱਕ ਦੇ, ਚੱਲ ਵੀ ਚੱਲ, ਹੌਲੀ ਹੌਲੀ ਗਾਹਾਂ ਕਰ ਲਾ ਮਾੜਾ ਜਿਹਾ, ਬਾਹਰ ਰੋਕ ਕੇ ਥੱਲੇਦਾਰ ਲਿਫਟ। ਲਓ ਵੀ ਚੱਲੀ ਆ ਰਾਹ ਦਾ ਕੰਮ, ਹਜੇ ਉਹ ਖਾਲ ਭਰਨਾ ਉਧਰ। ਵੱਡੀ ਘੁੰਮਣ ਦੀ ਸੰਗਤ ਵੀ ਆ ਗਈ ਜੀ, ਟਰੈਕਟਰ ਲੱਗ ਗਏ ਆਉਣਾ ਤੇ ਨਾਲ ਦੀ ਨਾਲ ਕਰਾਹ ਚੱਲਦਾ ਕੰਮ, ਪੱਧਰਾ ਓਕੇ ਆ ਜਮਾ। ਬਟ ਟਕਿਆਈ ਨਾ ਖਿੱਚੀ ਚੱਲ ਚਾਚਾ, ਟਕਿਆਈ ਨਾ, ਹੌਲੀ ਹੌਲੀ ਖਿੱਚੀ ਚੱਲ ਕਰਾਂ। ਲਓ ਜੀ, ਰਾਹ ਬੜੇ ਚਿਰ ਬਾਅਦ ਸੁਣੀ ਆ, ਕਿੰਨੇ ਚਿਰ ਬਾਅਦ ਸੁਣੀ ਆ ਪ੍ਰਮਾਤਮਾ ਨੇ ਅੱਜ?
ਇਹ ਜਿੱਦੇ ਦਾ ਮਰਬਾ ਬੰਦੀ ਹੋਈ ਆ।
ਉਹਦੇ ਦਾ ਪਹਿਲੀ ਵਾਰ ਰਾਹ ਨਿਕਲਿਆ ਆਪਣੇ ਪਿੰਡ 'ਚ ਨਾ, ਪਹਿਲੀ ਵਾਰ ਰਾਹ ਕਢਾਇਆ ਪਿੰਡ 'ਚ। ਤੇ ਆਹ ਸਾਰਾ ਆਹ ਖਾਲ ਵੀ ਸਾਰਾ ਵਿੱਚ ਆਉਂਦਾਗਾ। ਤੇ ਹੌਲੀ ਹੌਲੀ ਚੱਕੀ ਟਰਾਲੀ। ਚੱਲੀ ਜਾਂਦਾ ਬਾਬੇ ਦੀ ਕਿਰਪਾ ਨਾਲ। ਤੇ ਆਹ ਦੇਖੋ ਮਗਰ ਰਾਹ ਬਣਦਾ ਹੁੰਦਾ, ਤੁਸੀਂ ਦੇਖ ਸਕਦੇ ਹੋ। ਤੇ ਇੱਕ ਨੰਬਰ ਕੰਮ ਆ। ਹੋਰ ਜੀ ਚਾਚਾ ਜੀ ਕਿਵੇਂ ਹੋ? ਸਾਡੇ ਨੰਬਰਦਾਰ ਸਾਹਿਬ ਐ ਪੂਰਾ ਮਾਹੌਲ ਬੰਨ੍ਹ ਰੱਖਿਆ ਜੀ, ਜਿੰਨਾ ਕਹਿ ਦੋ ਓਨਾ। ਦੇਖੋ ਮਗਰ ਐ ਇੱਕ ਨੰਬਰ ਕੰਮ ਬਣਦਾ ਹੁੰਦਾ, ਵਿੱਚ ਦੇ ਮੂੰਹ ਵੀ ਬੜੇ ਬਣੇ ਹੋਏ ਆ। ਇਹ ਤਾਂ ਹੱਕ ਆ ਭਾਈ ਸਾਡਾ, ਦੀ ਹੱਕ ਆਪਦਾ ਲੈਵਾਂਗੇ। ਲੰਚ ਟਾਈਮ ਹੋ ਗਿਆ ਜੀ। ਕੀ ਹਾਲ ਚਾਲ ਆ ਪੰਚਾਇਤੇ?
ਬਹੁਤ ਵਧੀਆ ਜੀ, ਬਹੁਤ ਵਧੀਆ।
ਕਿੰਨੇ ਕੁ ਬੰਦੇ ਚਾਚਾ ਆ ਰਹੇ ਨੇ? ਕੋਈ ਹੈ ਕੋਈ?
ਨਹੀਂ ਜੀ, ਘੱਟ ਹੀ ਆ ਰਹੇ ਨੇ।
ਨਾਰਾਜ਼ ਨੇ ਹਨਾ?
ਹਾਂ, ਨਾਰਾਜ਼ ਨੇ। ਆਹ ਬਹੁਤ ਵੱਡਾ ਧੰਨਵਾਦ ਮੱਖਣ ਵੀਰ ਦਾ।
ਹਾਂ, ਧੰਨਵਾਦ, ਪ੍ਰਸ਼ਾਦਾ ਲੈ ਕੇ ਆਇਆ ਜੀ ਖਾਲਸਾ ਜੀ।
ਸਾਂਝੇ ਕੰਮ 'ਚ।
ਸਾਂਝੇ ਕੰਮ 'ਚ ਪ੍ਰਸ਼ਾਦਾ ਲੈ ਕੇ ਆਇਆ। ਰੱਬ ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਬਖਸ਼ੇ। ਨਾਰਾਜ਼ ਬਹੁਤ ਨੇ ਬੰਦੇ ਰਾਹ ਤੇ। ਚਲੋ ਰੱਬ ਸੁਮੱਤ ਵਰਤੇ ਇਹਨਾਂ ਨੂੰ, ਕਿਉਂਕਿ ਲੰਘਣਾ ਤਾਂ ਸਭ ਨੇ ਆ। ਠੀਕ ਹੈ, ਚੰਗੇ ਕੰਮਾਂ ਨੂੰ ਤੁਸੀਂ ਦੇਖ ਸਕਦੇ ਹੋ ਵੀ ਆਹ ਡੇਕ ਕਿੱਥੇ ਆ ਤੇ ਵੇਖਦੇ ਹੋ ਹੈ।
ਚੰਗੇ ਕੰਮ ਕਾਹਦੇ ਹੋਏ ਜਿਹੜੇ ਨੂੰ ਡਿੱਕੇ ਨਾ ਲੱਗੇ ਫਿਰ।
ਹਾਂ।
ਇਹ ਤਾਂ ਸਹੀ ਕੰਮ ਨੂੰ ਤਾਂ ਡਿੱਕੇ।
ਝਾੜੇ ਚੱਲੀ ਜਾਂਦਾ ਭਾਈ ਅੱਜ ਕੰਮ ਇੱਕ ਨੰਬਰ ਤੇ ਆ ਜਮਾਂ ਕੰਮ ਪੂਰਾ। ਆਹ ਦੇਖੋ ਰਾਹ ਨਿਕਲਦਾ ਮਗਰ ਮਾਰੂ ਨਿਗਾਹ, ਆਹ ਖੁੱਲਦਾ ਤੁਰਿਆ ਹੁੰਦਾਗਾ, ਕੋਠਾ ਵੀ ਅੱਧਾ ਢਾਊਗਾ। ਤੇ ਇੱਕ ਨੰਬਰ ਤੇ ਮਾਹੌਲ ਪੂਰਾ, ਆਪਣਾ ਟਰੈਕਟਰ ਆ ਗਿਆ, ਪੂਰਾ ਕੰਮ ਚੱਲੀ ਜਾਂਦਾਗਾ ਜਮਾਂ। ਐਂ ਬਣਾ ਦਾਂਗੇ ਤੜਕੇ ਤੇ ਖਾਲ ਸੀਗਾ, ਪਤਾ ਲੱਗਦਾ ਵੀ ਖਾਲ ਕਿੱਧਰ ਗਿਆ। ਮੁੜ ਗਿਆ ਇੱਕ, ਇੱਕ ਉਹ ਫਿਰਦਾ, ਇੱਕ ਆ ਗਿਆ, ਇੱਕ ਆ ਜਾਂਦਾ, ਇੱਕ ਆ ਜਾਂਦਾ। ਹਜੇ ਮਗਰ ਆਉਂਦੇ ਆ ਦੋ ਤੁਰੇ ਹੈਂ। ਚੱਲੀ ਜਾਂਦਾ ਭਰਤ ਦਾ ਕੰਮ।